ਹਾਂਜੀ, ਉਹ ਕਈਆਂ ਨੂੰ ਦਿੱਕਤ ਹੋਈ ਹੈ, ਕਾਫੀ ਜਣਿਆਂ ਨੂੰ, ਜਿਨ੍ਹਾਂ ਦੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ ਹੈ। ਇੱਕ ਤਾਂ ਸ਼ਹਾਦਤਾਂ ਹੋਈਆਂ ਨੇ ਇੱਥੇ, ਵੱਡੀ ਗੱਲ ਹੈ। ਮੈਂ ਸੱਟਾਂ ਨੂੰ ਅਹਿਮੀਅਤ ਨਹੀਂ ਦਿੰਦਾ ਕਿ ਮੇਰੀਆਂ ਜਿਹੜੀਆਂ ਸੱਟਾਂ ਨੇ ਉਹ ਮੇਰੇ ਸ੍ਰੀ ਸਾਹਿਬ ਦੀ ਬੇਅਦਬੀ ਦੇ ਸਾਹਮਣੇ ਕੁਝ ਵੀ ਨਹੀਂ ਹੈਗੀਆਂ।
ਤੁਹਾਡੀ ਸਿਹਤ ਕਿਵੇਂ ਆ ਹੁਣ, ਕਿਸ ਤਰ੍ਹਾਂ ਦੀ ਹੈ?
ਸਿਹਤ ਪਹਿਲਾਂ ਨਾਲੋਂ ਕੁਝ ਫਰਕ ਹੈ ਜੀ। ਸੌਣ 'ਚ ਥੋੜੀ ਦਿੱਕਤ ਆਉਂਦੀ ਹੈ, ਰਾਤ ਨੂੰ ਨੀਂਦ ਨਹੀਂ ਆਉਂਦੀ ਤੇ ਲੱਤ ਅਜੇ ਜੁੜੀ ਨਹੀਂ ਹੈਗੀ, ਫ੍ਰੈਕਚਰ ਅਜੇ ਮੂੰਹ 'ਚ ਹੈਗੇ ਆ ਤੇ ਕਾਫੀ ਜ਼ਿਆਦਾ ਅਜੇ ਦਿੱਕਤ ਹੈਗੀ ਆ। ਹਾਂਜੀ।
ਤੁਹਾਡੇ ਨਾਲ ਹੋਰ ਸਾਥੀ ਵੀ ਆਏ ਸੀ ਜਿਹੜੇ ਜਿਨ੍ਹਾਂ ਦੇ ਅੱਖਾਂ ਦੇ ਵਿੱਚ ਵੀ ਦਿੱਕਤ ਹੈ ਕੋਈ?
ਹਾਂਜੀ, ਉਹ ਕਈਆਂ ਨੂੰ ਦਿੱਕਤ ਹੋਈ ਹੈ, ਕਾਫੀ ਜਣਿਆਂ ਨੂੰ, ਜਿਨ੍ਹਾਂ ਦੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ ਹੈ, ਇੱਕ ਇੱਕ ਅੱਖ ਦੀ। ਹਾਂਜੀ।
ਮੇਨ ਤੁਹਾਨੂੰ ਹੁਣ ਕਿਹੜੇ ਕਿਹੜੀ ਪ੍ਰੋਬਲਮ ਹੈ ਜ਼ਿਆਦਾਤਰ, ਜਿਹੜੀ ਮੇਨ ਅੰਗਾਂ ਨੂੰ ਕਿੱਥੇ ਪ੍ਰੋਬਲਮ ਹੈ?
ਮੇਨ ਤਾਂ ਜੀ ਇੱਕ ਤਾਂ ਜਬੜਾ ਮੇਰਾ ਸੱਤ ਜਗ੍ਹਾ ਤੋਂ ਟੁੱਟਿਆ ਸੀਗਾ ਤੇ ਸਿਰ ਦੇ ਵਿੱਚ ਮੇਰੇ 'ਚ ਡਾਂਗਾ ਮਾਰੀਆਂ ਸੀ, ਸਿਰ ਮੇਰਾ ਫਟ ਗਿਆ ਸੀ, ਜਿਹਦੇ ਕਰਕੇ ਸਿਰ ਦੇ ਵਿੱਚ ਨਸਾਂ ਨੂੰ ਦਿੱਕਤ ਹੈ, ਸੋਜ ਹੈ ਜੀ, ਨੀਂਦ ਨਹੀਂ ਆਉਂਦੀ ਰਾਤ ਨੂੰ ਤੇ ਲੱਤ ਮੇਰੀ ਤਿੰਨ ਥਾਂ ਤੋਂ ਫ੍ਰੈਕਚਰ ਹੈ ਜੀ। ਉਹਦੀ ਮੇਨ ਅਜੇ ਨੀਂਦ ਦੀ ਦਿੱਕਤ ਹੈ, ਸਿਰ ਦੀ ਦਿੱਕਤ ਹੈ ਜੀ ਜ਼ਿਆਦਾ ਮੇਨ।
ਵੋਟਾਂ ਦਾ ਮੌਸਮ ਹੈ, ਪੋਲੀਟੀਕਲ ਪਾਰਟੀਆਂ ਵੀ ਤੁਹਾਡੇ ਘਰੇ ਆ ਰਹੀਆਂ ਨੇਗੀਆਂ, ਕਿਸ ਤਰ੍ਹਾਂ ਦਾ ਉਹਨਾਂ ਦਾ ਕੋਈ ਆਸ਼ਵਾਸਨ ਜਾਂ ਸਹਿਯੋਗ ਜਾਂ ਮਦਦ ਕੀਤੀ ਜਾਵੇ?
ਨਹੀਂ, ਦੇਖੋ, ਅਜੇ ਸਹਿਯੋਗ ਤਾਂ ਨਹੀਂ ਆਪਾਂ ਕਹਿ ਸਕਦੇ ਜੇ ਕੋਈ ਮਿਲਿਆ ਹੋਵੇ, ਬਟ ਚਲੋ ਮੈਂ ਤਾਂ ਇਹੀ ਕਹਿਣਾ, ਮੈਂ ਆਪਣੇ ਵੱਲੋਂ ਤਾਂ ਦੇਖੋ, ਇਹ ਤਾਂ ਸਭ ਨੂੰ ਪਤਾ ਹੈ ਕਿ ਬੀਜੇਪੀ ਪਾਰਟੀ ਕੀ ਕਰ ਰਹੀ ਹੈ, ਕਿਸਾਨਾਂ ਨਾਲ ਕਿੰਨੀ ਤਸ਼ੱਦਦ ਕਰ ਰਹੀ ਹੈ। ਵੱਧ ਤੋਂ ਵੱਧ ਆਪਾਂ ਨੂੰ ਪਤਾ ਹੈ ਕਿ ਕਿਸੇ ਦੇ ਬੱਚੇ ਨਹੀਂ ਘਰੇ ਪਹੁੰਚੇ, ਕਿਸੇ ਦਾ ਪਿਓ ਨਹੀਂ ਘਰੇ ਪਹੁੰਚਿਆ, ਬੱਚੇ ਉਹਦੇ ਉਡੀਕਦੇ ਨੇ ਧਰਨੇ ਦੇ ਵਿੱਚ, ਤਾਂ ਸ਼ਹਾਦਤਾਂ ਹੋਈਆਂ ਨੇ ਇੱਥੇ। ਮੈਂ ਤਾਂ ਆਪਣੇ ਵੱਲੋਂ ਸਾਡੇ ਪਿੰਡ 'ਚ ਜਾਂ ਵੈਸੇ ਵੀ ਅਸੀਂ ਆਪਣੇ ਵੱਲੋਂ ਤਾਂ ਪੂਰਨ ਤੌਰ ਤੇ ਬੀਜੇਪੀ ਦਾ ਬਾਈਕਾਟ ਕਰਦੇ ਹਾਂ।
ਬਹੁਤ ਛੋਟੇ ਸ਼ਬਦਾਂ 'ਚ ਜਾਣਨਾ ਚਾਹੂੰਗਾ ਕਿ ਤੁਹਾਡੇ ਨਾਲ ਉਸ ਸਮੇਂ ਕੀ ਹੋਇਆ ਸੀ, ਕਿੰਨੀ ਕੁ ਜਿਹੜੀ ਤਸ਼ੱਦਦ ਤੁਹਾਡੇ ਨਾਲ ਹੋਈ ਜਿਹਦਾ ਟਰਾਲੀ 'ਚੋਂ ਲੈ ਕੇ ਗਏ ਨੇ?
ਦੇਖੋ, ਮੇਰੇ ਨਾਲ ਜਿੱਦਾਂ ਮੇਰੀ ਲੱਤ ਤੋੜ ਦਿੱਤੀ ਗਈ ਤਿੰਨ ਜਗ੍ਹਾ ਤੋਂ, ਜਬਾੜਾ ਸੱਤ ਜਗ੍ਹਾ ਤੋਂ ਤੋੜਿਆ, ਸਿਰ ਫ੍ਰੈਕਚਰ ਹੈ, ਸਿਰ 'ਚ ਜ਼ਖਮ ਹੋਏ ਸੀਗੇ, ਮਤਲਬ ਸਿਰ 'ਚ ਬਲੱਡ ਆ ਰਿਹਾ ਸੀਗਾ ਤੇ ਬੁੱਲ ਫਟ ਗਿਆ ਸੀ ਮੇਰਾ, ਠੀਕ ਹੈ ਜੀ। ਤੇ ਬਾਕੀ ਦੰਦ ਮੇਰੇ 10 ਟੁੱਟੇ ਹੋਏ ਆ, ਦੰਦਾਂ ਦਾ ਪੀੜ ਹੈ ਜਿਹੜਾ ਮੇਰਾ ਉਹ ਵੀ ਟੁੱਟਿਆ ਹੋਇਆ ਆ ਤੇ ਗਲੇ ਦੇ ਵਿੱਚ ਰੱਸੀ ਪਾ ਕੇ ਉਹ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਜ਼ਬਾਨ ਕੁੱਟਣ ਦੀ। ਹਾਂਜੀ, ਇੱਥੇ ਜੀ ਆ ਸਾਹਮਣੇ ਬਾਰਡਰ ਦੇ ਪਰਲੀ ਸਾਈਡ। ਸ੍ਰੀ ਸਾਹਿਬ ਮੇਰੇ ਦੀ ਜਿਹੜੀ ਬੇਅਦਬੀ ਕੀਤੀ ਗਈ, ਗਾਤਰਾ ਸਾਹਿਬ ਤੇ ਪੈਰ ਰੱਖ ਕੇ ਮੇਰਾ ਸ੍ਰੀ ਸਾਹਿਬ ਦੀ ਬੇਅਦਬੀ ਕੀਤੀ ਗਈ। ਬਾਕੀ ਮੇਰਾ ਮੰਨਣਾ ਇਹ ਹੈ ਕਿ ਮੇਰੀਆਂ ਜਿਹੜੀਆਂ ਸੱਟਾਂ ਨੇ ਉਹ ਇੱਕ ਪਾਸੇ ਆ, ਜਿਹੜੀ ਮੇਰੀ ਸ੍ਰੀ ਸਾਹਿਬ ਦੀ ਬੇਅਦਬੀ ਕੀਤੀ ਗਈ ਆ ਉਹ ਮੇਰੀਆਂ ਸੱਟਾਂ ਤੋਂ ਵੱਧ ਕੇ ਹੈ।
ਕਿ ਤੁਹਾਨੂੰ ਵੀਰ ਜੀ ਬੋਰੀ 'ਚ ਪਾ ਕੇ ਇਸ ਸਾਈਡ ਤੋਂ ਉਸ ਸਾਈਡ ਲੈ ਕੇ?
ਹਾਂਜੀ, ਮੈਨੂੰ ਇਸ ਸਾਈਡ ਤੋਂ ਉਸ ਸਾਈਡ ਲਿਜਾ ਕੇ ਫਿਰ ਉੱਥੇ ਮੇਰੇ ਨਾਲ ਕੁੱਟਮਾਰ ਕੀਤੀ ਗਈ ਤੇ ਸ੍ਰੀ ਸਾਹਿਬ ਦੀ ਮੇਰੇ ਦੀ ਬੇਅਦਬੀ ਕੀਤੀ ਗਈ, ਕੇਸਾਂ ਤੋਂ ਮੈਨੂੰ ਪੱਟੇ, ਕੇਸ ਪੱਟੇ ਗਏ ਮੇਰੇ ਤੇ ਬਾਕੀ ਚਲੋ ਇੱਕ ਗੱਲ ਇਹ ਵੀ ਹੈ, ਇੱਕ ਨਾਰਾਜ਼ਗੀ ਇਹ ਵੀ ਹੈ ਮੈਨੂੰ ਮੇਰੇ ਪੰਜਾਬ ਦੇ ਜਿਹੜੇ ਮੇਰੇ ਧਰਮ ਦੇ ਪ੍ਰਚਾਰਕ ਨੇ ਸਾਰੇ, ਤੇ ਸਾਰੇ ਜਿਹੜੇ ਮੰਨ ਕੇ ਚੱਲੋ ਚਾਹੇ ਐਸਜੀਪੀਸੀ ਹੈ ਸਾਰਿਆਂ ਨਾਲ, ਤਾਂ ਐਸਜੀਪੀਸੀ ਤੋਂ ਮੇਰਾ ਇੱਕ ਸਵਾਲ ਜ਼ਰੂਰ ਰਹੇਗਾ ਕਿ ਆਪਾਂ ਜਿਹੜੇ ਦੂਜੇ ਕਟਿੰਗ ਵਾਲੇ ਮੁੰਡੇ, ਆਪਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਗਾਤਰੇ ਪਾਓ, ਅੰਮ੍ਰਿਤ ਛਕੋ, ਪਰ ਜਿਨ੍ਹਾਂ ਨੇ ਪਾਏ ਹੋਏ ਆ ਉਹ ਆਪਣੇ ਤੋਂ ਸਾਂਭੇ ਨਹੀਂ ਜਾ ਰਹੇ। ਕਿਉਂਕਿ ਸਭ ਤੋਂ ਵੱਡੀ ਗੱਲ ਮੇਰੀ ਨਾਰਾਜ਼ਗੀ ਹੈ ਇਸ ਚੀਜ਼ ਦੀ ਕਿ ਕਿਸੇ ਵੀ ਜਿਹੜਾ ਧਰਮ ਦਾ ਕੋਈ ਪ੍ਰਚਾਰਕ ਹੈ, ਕਿਸੇ ਨੇ ਇਹ ਗੱਲ ਨਹੀਂ ਕਹੀ ਕਿ ਇਹ ਜਿਹੜਾ ਆਪਣਾ ਮੇਰੇ ਸ੍ਰੀ ਸਾਹਿਬ ਦੀ ਬੇਅਦਬੀ ਹੋਈ, ਉਹ ਬਹੁਤ ਵੱਡੀ ਗੱਲ ਹੈ। ਮੈਂ ਸੱਟਾਂ ਨੂੰ ਅਹਿਮੀਅਤ ਨਹੀਂ ਦਿੰਦਾ ਕਿ ਮੇਰੀਆਂ ਜਿਹੜੀਆਂ ਸੱਟਾਂ ਨੇ ਉਹ ਮੇਰੇ ਸ੍ਰੀ ਸਾਹਿਬ ਦੀ ਬੇਅਦਬੀ ਦੇ ਸਾਹਮਣੇ ਕੁਝ ਵੀ ਨਹੀਂ ਹੈਗੀਆਂ। ਤਾਂ ਪਹਿਲ ਦੇ ਆਧਾਰ ਤੇ ਇਹੀ ਹੈ ਕਿ ਕਿਸੇ ਨੇ ਕੋਈ ਵੀ ਮਤਲਬ ਮੰਨ ਕੇ ਚੱਲੋ ਇਸ ਚੀਜ਼ ਬਾਰੇ ਨਹੀਂ ਬੋਲਿਆ ਕਿ ਹਾਂ ਵੀ ਆਪਣਾ ਬੇਅਦਬੀ।